ਆ ਗਿਆ ਨਵਾਂ ਚੱਲਦਾ-ਫਿਰਦਾ AC, ਹੁਣ ਕੰਧ 'ਤੇ ਟੰਗਣ ਦੀ ਲੋੜ ਨਹੀਂ, ਕੂਲਰ ਵਾਂਗ ਕਿਤੇ ਵੀ ਰੱਖੋ, ਇੱਕ ਵਾਰ ਚਾਰਜ ਕਰਕੇ ਕਿਤੇ ਵੀ ਲਿਜਾਓ। ਕੀਮਤ ਦੋ ਹਜ਼ਾਰ ਰੁਪਏ ਤੋਂ ਵੀ ਘੱਟ, ਅੱਤ ਦੀ ਗਰਮੀ ਤੋਂ ਮਿਲੇਗੀ ਰਾਹਤ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ SR Alert ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਇੱਕ ਲਾਈਵ ਅਪਡੇਟ ਪੋਰਟੇਬਲ AC. ਜੇਕਰ ਤੁਸੀਂ ਗਰਮੀ ਤੋਂ ਪਰੇਸ਼ਾਨ ਹੋ ਪਰ ਆਪਣੀ ਜੇਬ ਢਿੱਲੀ ਨਹੀਂ ਕਰਨਾ ਚਾਹੁੰਦੇ, ਤਾਂ ਹੁਣ ਤੁਹਾਨੂੰ ਵੱਡਾ ਅਤੇ ਭਾਰੀ ਕੂਲਰ ਖਰੀਦਣ ਦੀ ਜ਼ਰੂਰਤ ਨਹੀਂ ਹੈ। ਦੋ ਹਜ਼ਾਰ ਰੁਪਏ ਤੋਂ ਘੱਟ ਕੀਮਤ ਤੇ ਉਪਲਬਧ ਇਹ ਪੋਰਟੇਬਲ ਕੂਲਰ ਤੁਹਾਡੀਆਂ ਗਰਮੀਆਂ ਦੀਆਂ ਟੈਨਸ਼ਨਾਂ ਨੂੰ ਖਤਮ ਕਰ ਸਕਦਾ ਹੈ। ਇਹ ਛੋਟਾ ਹੈ ਪਰ ਸ਼ਕਤੀਸ਼ਾਲੀ ਪੋਰਟੇਬਲ ਰੀਚਾਰਜ ਯੋਗ ਕੂਲਰ ਬਿਲਕੁਲ ਇੱਕ ਪਰਸਨਲ ਏਸੀ ਵਰਗਾ ਹੈ। ਤੁਸੀਂ ਇਸ ਨੂੰ ਚਾਰਜ ਕਰਕੇ ਅਤੇ ਪਾਣੀ ਜਾਂ ਬਰਫ਼ ਪਾ ਕੇ ਕਿਸੇ ਵੀ ਕਮਰੇ ਵਿੱਚ ਵਰਤ ਸਕਦੇ ਹੋ। ਇਸ ਦੀ ਲੁੱਕ ਬਹੁਤ ਹੀ ਸ਼ਾਨਦਾਰ ਹੈ ਅਤੇ ਇਹ ਭਾਰ ਵਿੱਚ ਵੀ ਬਹੁਤ ਹਲਕਾ ਹੈ। ਅੱਠ ਸੌ ਨੜਿੰਨਵੇਂ ਰੁਪਏ ਦੀ ਕੀਮਤ ਵਾਲਾ ਇਹ mini portable cooler L E D light ਅਤੇ ਤਿੰਨ ਸਪੀਡ ਫੈਨ ਦੇ ਨਾਲ ਆਉਂਦਾ ਹੈ। ਇਸ ਵਿੱਚ ਇੱਕ ਬਿਲਟ ਇਨ ਵਾਟਰ ਟੈਂਕ ਅਤੇ ਏਅਰ ਫਿਲਟਰ ਵੀ ਹੈ, ਜਿਸ ਨਾਲ ਨਾ ਸਿਰਫ ਠੰਡੀ ਬਲਕਿ ਸਾਫ਼ ਹਵਾ ਮਿਲਦੀ ਹੈ। ਵਾਲੋਰੈਕਸ ਦਾ ਇਹ ਮਿਨੀ ਏਅਰ ਕੂਲਰ ਤਿੰਨ ਸਪੀਡ ਮੋਡ ਅਤੇ ਮਿਸਟ ਹਿਊਮਿਡੀਫਾਇਰ ਦੇ ਨਾਲ ਆਉਂਦਾ ਹੈ, ਮਤਲਬ ਠੰਡੀ ਅਤੇ ਖੁਸ਼ਬੂਦਾਰ ਹਵਾ ਦਾ ਮਜ਼ਾ। ਇਸ ਦੀ ਕੀਮਤ ਸਤਾਰਾਂ ਸੌ ਨੜਿੰਨਵੇਂ ਰੁਪਏ ਹੈ ਅਤੇ ਇਹ ਆਨਲਾਈਨ ਡਿਸਕਾਊਂਟ ਤੇ ਉਪਲਬਧ ਹੈ। ਪੋਰਟੇਬਲ ਕੂਲਰ ਦੇ ਫਾਇਦੇ, ਕਿਉਂ ਹਨ ਇਹ ਬੈਸਟ ਆਪਸ਼ਨ? ਪੋਰਟੇਬਲ ਕੂਲਰ ਛੋਟੇ ਹੁੰਦੇ ਹਨ, ਘੱਟ ਬਿਜਲੀ ਦੀ ਖਪਤ ਕਰਦੇ ਹਨ ਅਤੇ ਇਹਨਾਂ ਨੂੰ ਦਫ਼ਤਰ, ਕਮਰੇ ਜਾਂ ਯਾਤਰਾ ਦੌਰਾਨ ਵੀ ਵਰਤਿਆ ਜਾ ਸਕਦਾ ਹੈ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰਿਆਂ ਲਈ ਇਹ ਇੱਕ ਪਰਫੈਕਟ ਆਪਸ਼ਨ ਹੈ। Amazon ਅਤੇ Flipkart ਤੇ ਮਿਲ ਰਹੇ ਬੰਪਰ ਡਿਸਕਾਊਂਟ ਉਪਲਬਧ ਹਨ। ਤੁਸੀਂ ਇਹ ਸਾਰੇ ਕੂਲਰ Amazon, Flipkart ਵਰਗੇ ਈ-ਕਮਰਸ ਪਲੇਟਫਾਰਮਾਂ ਤੋਂ ਖਰੀਦ ਸਕਦੇ ਹੋ। ਕਈਆਂ ਤੇ ਵਾਧੂ ਪੇਸ਼ਕਸ਼ਾਂ ਅਤੇ ਕੈਸ਼ਬੈਕ ਉਪਲਬਧ ਹਨ। ਏਸੀ ਚਲਾਉਂਦੇ ਹੀ ਹੋ ਸਕਦੀ ਹੈ ਤੁਹਾਡੀ ਮੌਤ, ਬਲਾਸਟ ਤੋਂ ਪਹਿਲਾਂ ਦਿੰਦਾ ਹੈ ਇਹ ਸੰਕੇਤ। ਇਸ ਵੇਲੇ ਗਰਮੀਆਂ ਪੂਰੇ ਜ਼ੋਰਾਂ ਉੱਤੇ ਨੇ। ਲੋਕ ਗਰਮੀ ਤੋਂ ਰਾਹਤ ਪਾਉਣ ਲਈ ਸਭ ਤੋਂ ਪਹਿਲਾਂ ਏਸੀ ਚਲਾਉਂਦੇ ਹਨ। ਘਰ ਹੋਵੇ, ਦਫ਼ਤਰ ਹੋਵੇ ਜਾਂ ਕਾਰ, ਏਸੀ ਹੁਣ ਇੱਕ ਜ਼ਰੂਰਤ ਬਣ ਗਿਆ। ਪਰ ਕੀ ਤੁਸੀਂ ਜਾਣਦੇ ਹੋ, ਇਹ ਰਾਹਤ ਦੇਣ ਵਾਲਾ ਏਸੀ ਕਈ ਵਾਰ ਮੌਤ ਦਾ ਕਾਰਨ ਵੀ ਬਣ ਸਕਦਾ ਹੈ? ਹਾਂ, ਹਾਲ ਹੀ ਦੇ ਸਮੇਂ ਵਿੱਚ ਅਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਵਾਪਰੀਆਂ ਹਨ ਜਿੱਥੇ ਏਸੀ ਅਚਾਨਕ ਫਟ ਗਿਆ ਅਤੇ ਲੋਕਾਂ ਦੀਆਂ ਜਾਨਾਂ ਖਤਰੇ ਵਿੱਚ ਪੈ ਗਈਆਂ। ਏਸੀ ਬਲਾਸਟ ਹੋਣ ਤੋਂ ਪਹਿਲਾਂ ਦਿੰਦਾ ਹੈ ਖਤਰਨਾਕ ਸੰਕੇਤ। ਉੱਚੀ ਆਵਾਜ਼ ਜਾਂ ਵਾਈਬ੍ਰੇਸ਼ਨ। ਏਸੀ ਵਿੱਚ ਅਚਾਨਕ ਉੱਚੀ ਆਵਾਜ਼ ਗੂੰਜਦੀ ਹੈ ਜਾਂ ਅਜੀਬ ਵਾਈਬ੍ਰੇਸ਼ਨ ਕਰਨਾ ਸ਼ੁਰੂ ਕਰ ਦਿੰਦਾ ਹੈ, ਤਾਂ ਸਮਝੋ ਖਤਰੇ ਦੀਆਂ ਘੰਟੀਆਂ ਵੱਜਣੀਆਂ ਸ਼ੁਰੂ ਹੋ ਗਈਆਂ ਹਨ। ਜਲਣ ਦੀ ਬਦਬੂ। ਜਿਵੇਂ ਹੀ ਤੁਸੀਂ ਏਸੀ ਚਾਲੂ ਕਰਦੇ ਹੋ, ਜੇਕਰ ਤੁਹਾਨੂੰ ਤਾਰ ਜਾਂ ਪਲਾਸਟਿਕ ਸੜਨ ਦੀ ਬਦਬੂ ਆਉਂਦੀ ਹੈ, ਤਾਂ ਇਸ ਨੂੰ ਤੁਰੰਤ ਬੰਦ ਕਰ ਦਿਓ ਅਤੇ ਇਸ ਦੀ ਜਾਂਚ ਕਰਵਾਓ। ਏਸੀ ਯੂਨਿਟ ਦਾ ਓਵਰਹੀਟਿੰਗ। ਜੇਕਰ ਏਸੀ ਦੇ ਆਊਟਡੋਰ ਜਾਂ ਇਨਡੋਰ ਬਾਡੀ ਦਾ ਯੂਨਿਟ ਦਾ ਬਾਡੀ ਚੱਲਣ ਤੋਂ ਥੋੜੀ ਦੇਰ ਬਾਅਦ ਇਹ ਬਹੁਤ ਗਰਮ ਹੋ ਜਾਂਦਾ ਹੈ, ਤਾਂ ਕੰਪਰੈਸ਼ਰ ਓਵਰਲੋਡ ਹੋ ਸਕਦਾ ਹੈ। ਧੂੰਆਂ ਨਿਕਲਣਾ। ਜੇਕਰ ਏਸੀ ਦੇ ਆਲੇ ਦੁਆਲੇ ਤੋਂ ਧੂੰਆਂ ਨਿਕਲਦਾ ਹੈ, ਭਾਵੇਂ ਉਹ ਹਲਕਾ ਹੀ ਕਿਉਂ ਨਾ ਹੋਵੇ, ਤਾਂ ਇਹ ਇੱਕ ਵੱਡਾ ਖਤਰਾ ਹੈ। ਇਸ ਨੂੰ ਤੁਰੰਤ ਬੰਦ ਕਰ ਦਿਓ। ਬਾਰ-ਬਾਰ ਔਨ ਅਤੇ ਆਫ ਹੋਣਾ। ਏਸੀ ਨੂੰ ਬਾਰ-ਬਾਰ ਔਨ ਅਤੇ ਆਫ ਹੋਣ ਦਾ ਮਤਲਬ ਇਸ ਦੇ ਇਲੈਕਟ੍ਰਿਕ ਸਰਕਟ ਵਿੱਚ ਕੋਈ ਗੰਭੀਰ ਸਮੱਸਿਆ ਹੈ। ਸਪਾਰਕਿੰਗ। ਜੇਕਰ ਤੁਸੀਂ ਏਸੀ ਵਿੱਚ ਸਪਾਰਕਿੰਗ ਜਾਂ ਪਲੱਗ ਪੁਆਇੰਟ ਵਿੱਚ ਸਪਾਰਕਿੰਗ ਦੇਖਦੇ ਹੋ, ਤਾਂ ਤੁਸੀਂ ਬਿਜਲੀ ਕਨੈਕਸ਼ਨ ਕੱਟ ਦਿਓ। ਕੂਲਿੰਗ ਦਾ ਅਚਾਨਕ ਬੰਦ ਹੋਣਾ। ਜੇਕਰ ਏਸੀ ਦੀ ਕੂਲਿੰਗ ਅਚਾਨਕ ਬੰਦ ਹੋ ਜਾਂਦੀ ਹੈ ਅਤੇ ਸ਼ੋਰ ਵੱਧ ਜਾਂਦਾ ਹੈ, ਤਾਂ ਕੰਪਰੈਸ਼ਰ ਦਾ ਦਬਾਅ ਖਤਰੇ ਦੇ ਪੱਧਰ ਤੇ ਹੋ ਸਕਦਾ ਹੈ। ਭਾਰੀ ਪੈ ਸਕਦੀ ਹੈ ਲਾਪਰਵਾਹੀ। ਅਕਸਰ ਲੋਕ ਇਹ ਸੋਚ ਕੇ ਲਾਪਰਵਾਹ ਹੋ ਜਾਂਦੇ ਹਨ ਕਿ ਸਭ ਠੀਕ ਹੋ ਜਾਵੇਗਾ, ਪਰ ਇਹ ਠੀਕ ਹੈ ਵਾਲਾ ਰਵੱਈਆ ਕਈ ਵਾਰ ਜ਼ਿੰਦਗੀ ਦਾ ਸਭ ਤੋਂ ਵੱਡਾ ਰਿਸਕ ਬਣ ਸਕਦਾ ਹੈ। ਇੱਕ ਛੋਟੀ ਜਿਹੀ ਚੰਗਿਆੜੀ ਜਾਂ ਵਾਇਰਿੰਗ ਦੀ ਖਰਾਬੀ ਵੀ ਪੂਰੇ ਕਮਰੇ ਵਿੱਚ ਅੱਗ ਫੈਲਾ ਸਕਦੀ ਹੈ। ਇਸ ਲਈ ਇਹ ਜ਼ਰੂਰੀ ਹੈ ਕਿ ਜਦੋਂ ਵੀ ਤੁਹਾਨੂੰ ਲੱਗੇ ਕਿ ਏਸੀ ਕੁਝ ਅਜਿਹਾ ਕਰ ਰਿਹਾ ਹੈ, ਜਿਵੇਂ ਆਵਾਜ਼ ਬਦਲ ਰਹੀ ਹੈ, ਬਦਬੂ ਆ ਰਹੀ ਹੈ, ਸਰੀਰ ਗਰਮ ਹੋ ਰਿਹਾ ਹੈ ਜਾਂ ਇਹ ਬਾਰ-ਬਾਰ ਚਾਲੂ ਅਤੇ ਬੰਦ ਹੋ ਰਿਹਾ ਹੈ, ਤਾਂ ਤੁਰੰਤ ਕਿਸੇ ਪੇਸ਼ੇਵਰ ਤੋਂ ਇਸ ਦੀ ਜਾਂਚ ਕਰਵਾਓ। ਤਾਂ ਦੋਸਤੋ, ਇਸ ਗਰਮੀਆਂ ਦੇ ਸੀਜ਼ਨ ਦਾ ਇਹ ਸਭ ਤੋਂ ਵੱਡਾ ਅਪਡੇਟ ਤੁਹਾਨੂੰ ਕਿਵੇਂ ਦਾ ਲੱਗਾ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ SR Alert ਤੇ।